Shri Amritpal Singh. Shri Amritpal Singh.
ਦੇਖੋ, ਅੰਮ੍ਰਿਤਪਾਲ ਹੁਣਾਂ ਨੇ, ਕਿਉਂਕਿ ਉਹ ਅਹ, ਲੋਕ ਲੋਕਾਂ ਦੁਆਰਾ ਚੁਣੀ ਗਈ ਅਹ, ਸੰਸਦ ਮੈਂਬਰ ਨੇ, ਲੋਕਾਂ ਦਾ ਜਿਹੜਾ ਹਾਵ ਭਾਵ ਹੈ, ਲੋਕਾਂ ਨੇ ਉਹਨਾਂ ਨੂੰ ਲੋਕਤੰਤਰ ਤਰੀਕੇ ਦੇ ਨਾਲ ਚੁਣਿਆ ਹੈ ਔਰ ਸਾਨੂੰ ਤਾਂ ਲੱਗਦਾ ਸੀ ਕਿ ਅੱਜ ਉਹਨਾਂ ਦੀ ਸਹੁੰ ਹੋ ਜਾਣੀ ਚਾਹੀਦੀ ਹੈ। ਪਰ ਹੁਣ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕੱਲ ਜਿਹੜੀ ਸਹੁੰ ਜਿਹੜੀ ਚੱਕੀ ਸੀ ਅਹ ਵੀ ਉਹ ਉਦੋਂ ਤੇ ਕਹਿ ਰਹੇ ਅੱਜ, ਪਰ ਅੱਜ ਤੋਂ ਵੀ ਹੁਣ ਪਤਾ ਲੱਗਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਰਾਉਣਗੇ। ਅਹ ਜਿਹੜਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ, ਉਹਦੀ ਰੱਖਿਆ ਕਰਨਾ ਵੀ ਸੰਵਿਧਾਨ ਦਾ ਕੰਮ ਹੈ, ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਇਹਨਾਂ ਦਾ ਧਿਆਨ ਇਹਦੇ ਵੱਲ ਜ਼ਿਆਦਾ ਹੋਣਾ ਚਾਹੀਦਾ। ਇਹ ਮੈਂ ਸਮਝਦਾ ਕਿ ਗਲਤ ਹੋਇਆ, ਕੱਲ ਅੰਮ੍ਰਿਤਪਾਲ ਦੀ ਸਹੁੰ ਜਿਹੜੀ ਹੋ ਜਾਣੀ ਚਾਹੀਦੀ ਸੀ।
आप सबने कल जो है वो ओथ ले ली है, लेकिन अमृतपाल ने अभी तक ओथ नहीं ली है। क्या लगता है कि कोई इसको लेकर चर्चा पार्लियामेंट के अंदर हुई है?
ਦੇਖੋ, ਅੰਮ੍ਰਿਤਪਾਲ ਹੁਣਾਂ ਨੇ, ਕਿਉਂਕਿ ਉਹ ਅਹ, ਲੋਕ ਲੋਕਾਂ ਦੁਆਰਾ ਚੁਣੀ ਗਈ ਅਹ, ਸੰਸਦ ਮੈਂਬਰ ਨੇ, ਲੋਕਾਂ ਦਾ ਜਿਹੜਾ ਹਾਵ ਭਾਵ ਹੈ, ਲੋਕਾਂ ਨੇ ਉਹਨਾਂ ਨੂੰ ਲੋਕਤੰਤਰ ਤਰੀਕੇ ਦੇ ਨਾਲ ਚੁਣਿਆ ਹੈ ਔਰ ਸਾਨੂੰ ਤਾਂ ਲੱਗਦਾ ਸੀ ਕਿ ਅੱਜ ਉਹਨਾਂ ਦੀ ਸਹੁੰ ਹੋ ਜਾਣੀ ਚਾਹੀਦੀ ਹੈ। ਪਰ ਹੁਣ ਪਤਾ ਲੱਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ, ਕੱਲ ਜਿਹੜੀ ਸਹੁੰ ਜਿਹੜੀ ਚੱਕੀ ਸੀ ਅਹ ਵੀ ਉਹ ਉਦੋਂ ਤੇ ਕਹਿ ਰਹੇ ਅੱਜ, ਪਰ ਅੱਜ ਤੋਂ ਵੀ ਹੁਣ ਪਤਾ ਲੱਗਾ ਕਿ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਰਾਉਣਗੇ। ਸੋ ਉਹ ਮੇਰਾ ਖਿਆਲ ਤੇ ਲੋਕਤੰਤਰ ਪ੍ਰਕਿਰਿਆ ਨਾਲ ਅੱਜ ਕੱਲ ਜਿਹੜੀ ਸਹੁੰ ਚੱਕੀ, ਉਸ ਸਮੇਂ ਉਹਨਾਂ ਦੀ ਸਹੁੰ ਵੀ ਚੁੱਕ ਜਾਣੀ ਚਾਹੀਦੀ ਸੀ। ਫਿਰ ਅੱਜ ਦੀ ਗੱਲ ਹੋਈ, ਪਰ ਅੱਜ ਤੋਂ ਮੈਨੂੰ ਲੱਗਦਾ ਕਿ ਹੁਣ ਅੱਗੇ ਪੈ ਗਿਆ ਹੈ। ਅਹ ਜਿਹੜਾ ਸੰਵਿਧਾਨ ਸਾਨੂੰ ਅਧਿਕਾਰ ਦਿੰਦਾ ਹੈ, ਉਹਦੀ ਰੱਖਿਆ ਕਰਨਾ ਵੀ ਸੰਵਿਧਾਨ ਦਾ ਕੰਮ ਹੈ, ਪਰ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ, ਇਹਨਾਂ ਦਾ ਧਿਆਨ ਇਹਦੇ ਵੱਲ ਜ਼ਿਆਦਾ ਹੋਣਾ ਚਾਹੀਦਾ ਹੈ।
क्या किसी परमिशन की ਲੋੜ है या फिर मतलब कि या स्पीकर का जब चुनाव हो जाएगा उसके बाद जो है ओथ ली जाएगी?
ਦੇਖੋ, ਜਦੋਂ ਕੋਈ ਸੰਸਦ ਮੈਂਬਰ ਬਣ ਜਾਂਦਾ ਹੈ ਤੇ ਸਰਕਾਰ ਦਾ ਕੰਮ ਹੈ ਨਾ, ਸਰਕਾਰ ਉਹਨੂੰ ਕਿਵੇਂ ਲੈ ਕੇ ਆਉਣਾ, ਉਹਨੂੰ ਨਾਲ ਇਹ ਉਹਦੇ ਤੇ ਧਿਆਨ ਰੱਖਣ। ਸੋ ਇਹ ਸਪੀਕਰ ਤੇ ਜੇ ਚਲੋ ਚੁਣਿਆ ਜਾਣਾ ਹੈ, ਪਰ ਇਸ ਤੋਂ ਪਹਿਲਾਂ ਸਰਕਾਰ ਦਾ ਧਿਆਨ ਹੋਣਾ ਚਾਹੀਦਾ। ਕੋਈ ਸ਼ੱਕ ਨਹੀਂ ਕਿ ਕੋਰਟ ਦੀ ਪ੍ਰਕਿਰਿਆ ਹੈ, ਪਰ ਕੋਰਟ ਦੀ ਪ੍ਰਕਿਰਿਆ ਸਰਕਾਰ ਨੇ ਬਣਾਉਣੀ ਹੈ। ਇੱਥੇ ਇਹ ਮੈਂ ਸਮਝਦਾ ਕਿ ਗਲਤ ਹੋਇਆ, ਕੱਲ ਅੰਮ੍ਰਿਤਪਾਲ ਦੀ ਸਹੁੰ ਜਿਹੜੀ ਹੋ ਜਾਣੀ ਚਾਹੀਦੀ ਸੀ।
कहीं जिस तरीके से मांग उठने लगी है कि सुखबीर सिंह बादल को कहीं ना कहीं अध्यक्ष पद से हटाया जाए, इस पर आप क्या कहेंगे?
ਦੇਖੋ, ਕੱਲ ਮੀਟਿੰਗ ਹੋਈ ਹੈ ਅਕਾਲੀ ਦਲ ਦੀ ਬਹੁਤ ਵੱਡੀ ਜਲੰਧਰ, ਜਿਨ੍ਹਾਂ ਨੇ ਮੰਗ ਕੀਤੀ ਹੈ, ਕਿਉਂਕਿ ਅਕਾਲੀ ਦਲ ਇਸ ਵੇਲੇ ਉਹਨਾਂ ਦੀ ਸਭ ਤੋਂ ਵੱਡੀ ਦਿੱਕਤ ਇਹ ਸੀ ਕਿ ਉਹਨਾਂ ਨੇ ਐਸੇ ਜਿਹੇ ਕੰਮ ਗੁਨਾਹ ਕਰ ਲਏ ਨੇ ਜਿਨ੍ਹਾਂ ਦਾ ਮੇਰਾ ਖਿਆਲ ਹੈ ਕਿ ਉਹਦਾ ਰਿਜ਼ਲਟ, ਨਤੀਜਾ ਉਹਨਾਂ ਨੂੰ ਆਉਣ ਵਾਲੇ ਦਿਨਾਂ 'ਚ ਹੋਰ ਵੀ ਭੁਗਤਣ ਨੂੰ ਮਿਲੇਗਾ। ਔਰ ਪਹਿਲੀ ਗੱਲ ਇਹ ਹੈ ਕਿ ਉਹਨਾਂ ਦੇ ਖੁਦ ਦੇ ਬਹੁਤ ਵੱਡੇ ਧੜੇ ਨੇ ਉਹਨਾਂ ਤੋਂ ਮੰਗ ਕਰ ਲਈ ਹੈ ਕਿ ਉਹ ਰਿਜ਼ਾਈਨ ਕਰਨ ਸੁਖਬੀਰ ਸਿੰਘ ਬਾਦਲ ਪ੍ਰਧਾਨ ਤੋਂ। ਔਰ ਦੂਜੇ ਬੰਨੇ ਕੱਲ ਉਹਨਾਂ ਦਾ ਇੱਕ ਧੜਾ ਉਹਨਾਂ ਦੇ ਪੱਖ 'ਚ ਖੜ ਗਿਆ ਚੰਡੀਗੜ੍ਹ ਕਿ ਅਸੀਂ ਰਿਜ਼ਾਈਨ ਨਹੀਂ ਕਰਨਾ, ਅਸੀਂ ਸਾਰੇ ਠੀਕ ਹੈ। ਉਹਨਾਂ ਨੂੰ ਬੀਜੇਪੀ ਦੇ ਅਹ, ਮਤਲਬ ਹੱਥਾਂ 'ਚ ਖੇਡਦੇ ਦੱਸ ਲਿਆ ਜਿਨ੍ਹਾਂ ਨੇ ਮੰਗ ਕੀਤੀ ਹੈ। ਪਰ ਮੇਰਾ ਮੰਨਣਾ ਕਿ ਲੋਕਤੰਤਰ ਸਭ ਤੋਂ ਵੱਡਾ ਹੁੰਦਾ, ਇਹਨਾਂ ਨੂੰ ਲੋਕਤੰਤਰ ਪ੍ਰਕਿਰਿਆ ਦੇ ਨਾਲ ਆਪਣੀ ਜਿਹੜੀ ਮੰਗ ਹੈ, ਉਹਨਾਂ ਦਾ ਅੰਦਰੂਨ ਮਾਮਲਾ ਹੈ, ਸਾਡਾ ਸਾਡਾ ਸਲਾਹ ਦੇਣਾ ਤਾਂ ਨਹੀਂ ਬਣਦਾ, ਪਰ ਲੋਕਤੰਤਰ ਪ੍ਰਕਿਰਿਆ ਇਲੈਕਸ਼ਨ ਦਾ ਤਰੀਕਾ ਅਪਣਾ ਲੈਣਾ ਚਾਹੀਦਾ, ਕਿਉਂਕਿ ਖੇਤਰੀ ਪਾਰਟੀ ਹੈ, ਪੁਰਾਣੀ ਪਾਰਟੀ ਹੈ, ਫਿਰ ਵੀ ਅਸੀਂ ਇੱਕ ਲੀਡਰ ਹੋਣ ਦੇ ਨਾਤੇ, ਇੱਕ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਮੈਂ ਮੇਰਾ ਮੰਨਣਾ ਹੈ ਕਿ ਇਹਨਾਂ ਨੂੰ ਇੱਕ ਸਾਈਡ ਤੇ ਹੋ ਕੇ ਬਾਦਲ ਸਾਹਿਬ ਨੂੰ ਔਰ ਇੱਕ ਜਿਹੜਾ ਇਲੈਕਸ਼ਨ ਦਾ ਤਰੀਕਾ ਹੈ ਉਹ ਅਪਣਾਉਣਾ ਚਾਹੀਦਾ ਹੈ।